ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਹੋ? ਅਸੀਂ ਤਾਂ ਸਾਰੇ ਠੀਕ ਆ। ਤੇ ਜਿੱਦਾਂ ਕਿ ਤੁਹਾਡੀ ਸਾਰਿਆਂ ਦੀ ਡਿਮਾਂਡ ਸੀ ਕਿ ਨਵੀਂ ਸਟੋਰੀ ਲੈ ਕੇ ਆਓ।
ਬਿਲਕੁਲ।
ਅਸੀਂ ਤੁਹਾਡੇ ਲਈ ਇੱਕ ਨਵੀਂ ਸਟੋਰੀ ਲੈ ਕੇ ਆ ਰਹੇ ਹਾਂ।
ਉਹ ਵੀ Nav Shammi ਚੈਨਲ ਦੇ ਵਿੱਚ।
ਹਾਂਜੀ, ਜਿਸ ਤਰ੍ਹਾਂ ਤੁਸੀਂ Nav Shammi ਦੀ ਪਹਿਲੀ ਵੀਡੀਓ ਨੂੰ ਪਿਆਰ ਦਿੱਤਾ ਨਾ, ਸਾਨੂੰ ਉਮੀਦ ਹੈ ਕਿ ਤੁਸੀਂ ਆਉਣ ਵਾਲੀ ਵੀਡੀਓ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓਗੇ। ਇਹ ਵੀਡੀਓ ਦਾ ਟਾਈਟਲ ਹੈਗਾ ਵਾ ਦੋ ਧੀਆਂ ਦਾ ਸੰਘਰਸ਼। ਬੜੀ ਪਿਆਰੀ ਕਹਾਣੀ ਆ, ਜੋ ਕਿ ਅਸੀਂ ਪੜ੍ਹਦੇ ਪਏ ਸੀ। Shammi ਮੈਡਮ ਦੀਆਂ ਕੁਝ ਸਟੋਰੀਆਂ ਵਾ ਜਿਹੜੀਆਂ ਉਹਨਾਂ ਨੇ ਲਿਖ ਕੇ ਰੱਖੀਆਂ ਵਾ, ਉਹਨਾਂ ਦੀ ਡਾਇਰੀ ਅਸੀਂ ਪੜ੍ਹੀ ਆ, ਉਹਨੂੰ ਰੀਡ ਕੀਤਾ ਵਾ। ਚਲੋ, ਜਿਸ ਤਰ੍ਹਾਂ Shammi ਦੀਦੀ ਆਪਣੇ ਹਿਸਾਬ ਨਾਲ ਕਹਿੰਦੇ ਸੀ ਕਿ ਮੈਂਬਰ ਮੇਰੀ ਇਸੇ ਸਟੋਰੀ ਤੇ ਖਰੇ ਉਤਰਨ, ਅਸੀਂ ਵੀ ਉਮੀਦ ਕਰਦੇ ਕਿ ਅਸੀਂ ਵੀ ਉਸੇ ਤਰ੍ਹਾਂ ਖਰੇ ਉਤਰੀਏ।
ਅਸੀਂ ਉਹਨਾਂ ਵਰਗਾ ਤਾਂ ਕੰਮ ਕਰ ਨਹੀਂ ਸਕਦੇ। ਜਿਸ ਤਰ੍ਹਾਂ ਉਹ ਕੰਮ ਕਰਵਾਉਂਦੇ ਸੀ ਤਾਂ ਅਸੀਂ ਕਰਦੇ ਸਾਂ, ਪਰ ਫਿਰ ਵੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਜ਼ਰੂਰ ਆਏਗਾ। ਕਮੀਆਂ ਪੇਸ਼ੀਆਂ ਤਾਂ ਹਰ ਇਨਸਾਨ 'ਚ ਹੈਗੀਆਂ, ਸਾਡੇ 'ਚ ਵੀ ਹੈਗੀਆਂ ਥੋੜ੍ਹੀਆਂ ਜਿਹੀਆਂ, ਪਰ ਤੁਸੀਂ ਆਪਣਾ ਪਿਆਰ ਦਿਓਗੇ ਤੇ ਸ਼ਾਇਦ ਕਮੀਆਂ ਪੇਸ਼ੀਆਂ ਸਾਡੀਆਂ ਦੂਰ ਹੋ ਜਾਣ। ਔਰ ਸਭ ਤੋਂ ਵੱਡੀ ਗੱਲ, ਵਿਮਲ ਦੀਦੀ, ਜਿਨ੍ਹਾਂ ਦੀ ਬਹੁਤ ਪਸੰਦ ਕਰਦੇ ਹੋ ਕਿ ਵਿਮਲ ਦੀਦੀ ਕਦੋਂ ਆਉਣਗੇ ਸਟੋਰੀ 'ਚ, ਦੀਦੀ ਜੀ ਨੂੰ ਲੈ ਕੇ ਆਓ, ਦੀਦੀ ਦਾ ਫੇਸ ਵਿਖਾਓ, ਦੀਦੀ ਕਿਉਂ ਨਹੀਂ ਆਉਂਦੇ? ਦੀਦੀ ਦੇਖੋ ਨਾ, ਹੁਣ ਤੁਹਾਨੂੰ ਪਤਾ Shammi ਦੀਦੀ ਦੇ ਜਾਣ ਤੋਂ ਬਾਅਦ ਇਹਨਾਂ ਤੇ ਜ਼ਿੰਮੇਵਾਰੀਆਂ ਜ਼ਿਆਦਾ ਪੈ ਗਈਆਂ, ਪਰਿਵਾਰ ਦੀਆਂ, ਬੱਚਿਆਂ ਦੀਆਂ, ਆਪਣਾ ਹੀ ਮਤਲਬ ਘਰ ਦਾ ਕੰਮ ਨਹੀਂ ਮੁੱਕਦਾ, ਖਤਮ ਨਾ ਹੋਵੇ ਤੇ ਬੰਦੇ ਨੂੰ ਵਿਹਲ ਨਹੀਂ ਮਿਲਦੀ, ਤੇ ਕਿੱਥੇ ਸਟੋਰੀ 'ਚ ਆਏਗਾ। ਜ਼ਿੰਮੇਵਾਰੀਆਂ ਭੁਗਤਾਉਂਦੇ ਹੋਏ ਫਿਰ ਵੀ ਅੱਜ ਉਹਨਾਂ ਨੇ ਬਹਿ ਕੇ
ਕਰੂੰਗੀ ਕਿ ਮੈਂ ਵਿੱਚ ਆਵਾਂ, ਕੁਛ ਰੋਲ ਦਵਾਂ, ਪਰ ਤੁਸੀਂ ਵੀ ਜਿੱਦਾਂ Shammi ਨੂੰ ਪਿਆਰ ਦਿੰਦੇ ਸੀਗੇ, ਉਦਾਂ ਹੀ ਉਹਨਾਂ ਦੀ ਜਿਹੜੇ ਚੈਨਲਸ ਹੈ ਉਹਨਾਂ ਨੂੰ ਪਿਆਰ ਦੇਣਾ ਵਾ, ਉਦਾਂ ਹੀ ਉੱਪਰ ਲੈ ਕੇ ਜਾਣਾ ਆਪਾਂ, ਉਹਨਾਂ ਨੂੰ ਥੱਲੇ ਨਹੀਂ ਡਿੱਗਣ ਦੇਣਾ।
ਵਿਮਲ ਦੀਦੀ ਨੂੰ ਇੰਨੀ ਕੁ ਸਪੋਰਟ ਕਰੋ, ਇੰਨੀ ਕੁ ਹਿੰਮਤ ਦਿਓ ਕਿ ਵਾਕਈ ਉਹ ਕਹਿੰਦੇ ਮੈਂ ਥੋੜਾ ਜਿਹਾ ਹੁਣ ਘਬਰਾ ਜਾਂਦੀ ਆ।
ਪਿਛਲੇ 1.5 ਸਾਲ ਤੋਂ ਦੀਦੀ ਨੇ ਕੰਮ ਨਹੀਂ ਕੀਤਾ। ਤੇ ਤੁਹਾਨੂੰ ਪਤਾ ਜਦੋਂ ਘਰ ਦਾ ਕੰਮ ਜਨਾਨੀ ਛੱਡ ਦੇ ਤਾਂ ਉਹਨੂੰ ਫੁਲਕਾ ਲਾਣਾ ਭੁੱਲ ਜਾਂਦਾ ਵਾ ਕਿ ਹੱਥ ਡਗਮਗਾਉਂਦਾ ਹੈ। ਐਕਟਿੰਗ ਕਰਨੀ ਕਿਤੇ ਛੋਟੀ ਗੱਲ ਹੈਗੀ ਹੈ, ਉਹ ਵੀ ਤੁਹਾਡੀ ਪਸੰਦ ਆਵੇ। ਸੋ ਦੀਦੀ ਬਹੁਤ ਜ਼ਿਆਦਾ ਨਰਵਸ ਹੈਗੇ ਨੇ, ਕਹਿ ਰਹੇ ਸੀ ਮੈਨੂੰ ਕਿ ਅੰਜੂ ਮੇਰੇ ਕੋਲ ਹੋਣਾ ਨਹੀਂ, ਪਰ ਅਸੀਂ ਕਿਹਾ ਨਹੀਂ ਦੀਦੀ, ਅਸੀਂ ਤਾਂ ਤੁਹਾਨੂੰ ਵੇਖ ਕੇ ਸਿੱਖੇ ਹਾਂ, ਤੇ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਇਸ ਲਈ
ਨਹੀਂ, ਮੈਂ ਕੋਸ਼ਿਸ਼ ਕਰੂੰਗੀ ਪੂਰੀ ਕਿ ਮੈਂ ਚੈਨਲ 'ਚ ਆਵਾਂ ਤੇ ਅੱਗੋਂ ਬਾਕੀ ਸਪੋਰਟ ਤੁਹਾਡੀ ਆ ਕਿ ਤੁਸੀਂ ਅੱਗੋਂ ਚੈਨਲ ਨੂੰ ਕਿੱਦਾਂ ਕਰਨਾ ਵਾ। ਤੇ ਬਾਕੀ <laughs> ਦੀਦੀ ਤੁਸੀਂ ਬੋਲੋ।
ਦੇਖੋ, ਬੱਚੇ ਵੀ ਬੜੇ ਨਰਵਸ ਹੈਗੇ ਨੇ, ਬੱਚੇ ਡਰਦੇ ਪਏ ਨੇ ਕਿ ਨਵੀਂ ਸਟੋਰੀ ਹੈ, ਵਿਊ ਡਿੱਗਦੇ ਜਾਂਦੇ ਨੇ। ਤੇ ਜਿੰਨੇ ਵੀ YouTube ਸਾਡੀ ਫੈਮਿਲੀ ਹੈਗੀ ਹੈ, ਬੜਾ ਪਿਆਰ ਦਿੱਤਾ ਤੁਸੀਂ, ਹਰ ਸਟੋਰੀ ਨੂੰ ਪਿਆਰ ਦਿੱਤਾ, ਮੈਂ ਸ਼ੁਰੂ ਤੋਂ ਵੇਖਦੀ ਆਈ ਹਾਂ। ਪਰ ਜਦੋਂ ਅਸੀਂ ਸ਼ਾਰਟ ਸਟੋਰੀ ਕੋਈ ਪਾ ਦਿੰਦੇ ਹਾਂ ਤਾਂ ਉਹਦੇ ਵਿਊ ਡਿੱਗਦੇ ਨੇ, ਬੱਚਿਆਂ ਨੂੰ ਟੈਨਸ਼ਨ ਹੋਣ ਡਈ ਹੈ। ਪਲੀਜ਼ ਸਾਡੇ ਲਈ ਨਹੀਂ, ਤੁਸੀਂ ਬੱਚਿਆਂ ਲਈ ਕਰਨਾ ਹੈ, ਬੱਚਿਆਂ ਨੂੰ ਸਪੋਰਟ ਕਰੋ। ਤੁਹਾਨੂੰ ਅੱਗੇ ਵੀ ਕਿਹਾ, ਉਹਨਾਂ ਨੂੰ ਤੁਹਾਡੇ ਪਿਆਰ ਦੀ, ਤੁਹਾਡੇ ਸਹਾਰਾ ਬਹੁਤ ਚਾਹੀਦਾ ਹੈਗਾ ਵਾ।
ਦੱਸੋ ਦੀਦੀ।
ਸੋ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣਾ। ਸਾਰੇ ਨਰਵਸ ਆ ਤੇ ਟੀਮ ਨੂੰ ਇੰਨੀ ਕੁ ਹਿੰਮਤ ਦਿਓ ਕਿ ਉਹ ਆਪਣੇ ਜਿੰਨੇ ਵੀ ਰੋਲ ਆ ਨਾ, ਵਧੀਆ ਤੋਂ ਵਧੀਆ ਕਰ ਸਕਣ। ਅਸੀਂ ਵੀ ਆਪਣਾ ਟਾਈਮ ਦੇ ਰਹੇ ਹਾਂ, ਤੁਸੀਂ ਵੀ ਸਾਡੇ ਲਈ ਟਾਈਮ ਕੱਢਿਆ ਕਰੋ। ਤੇ ਇਹਦੇ ਵਿੱਚ ਕਹਾਣੀ ਇੰਨੀ ਕੁ ਪਿਆਰੀ ਹੈ ਨਾ, ਦੋ ਭੈਣਾਂ ਵਾ, ਕਿੰਨੀਆਂ ਪਿਆਰੀ ਸਟੋਰੀ ਏ, ਤੁਹਾਨੂੰ ਵੇਖ ਕੇ ਹੀ ਪਤਾ ਲੱਗੇਗਾ, ਮੈਂ ਤੁਹਾਨੂੰ ਕੀ ਦੱਸਾਂ ਆਪਣੇ ਮੂੰਹੋਂ।
ਸਟੋਰੀ 'ਚ ਇੱਕ ਇੱਕ ਜਿਹੜਾ ਵੀ ਮਤਲਬ ਡਾਇਲੌਗ ਚੱਲੇਗਾ ਨਾ, ਸ਼ੰਮੀ ਦੀਦੀ ਦੇ ਆਪਣੇ ਹੱਥਾਂ ਦਾ ਲਿਖਿਆ ਹੋਇਆ ਵਾ।
ਹਾਂਜੀ।
ਉਹਨਾਂ ਨੇ ਆਪ ਲਿਖੇ ਨੇ। ਜੋ ਡਾਇਲੌਗ ਉਹਨਾਂ ਨੇ ਲਿਖੇ, ਅਸੀਂ ਸੇਮ ਟੂ ਸੇਮ ਉਹੀ ਡਾਇਲੌਗ ਕਰਾਂਗੇ। ਅਸੀਂ ਆਪਣੇ ਵੱਲੋਂ ਕੋਈ ਇਹੋ ਜਿਹਾ ਨਾਲ ਜੋੜਾਂਗੇ ਨਹੀਂ। ਸੋ ਸਟੋਰੀ ਨੂੰ ਪਿਆਰ ਦੇਣਾ, ਬੱਚਿਆਂ ਲਈ ਹਿੰਮਤ ਬਣ ਕੇ ਰਹਿਣਾ।
ਸੋ ਸੁੱਖ ਭਾਜੀ ਦੀ ਅਦਾਕਾਰੀ ਉਹ ਤੁਹਾਨੂੰ ਵੀਡੀਓ 'ਚ ਪਤਾ ਲੱਗੇਗੀ।
ਪਲੀਜ਼, ਇੱਕ ਰਿਕੁਐਸਟ ਹੈਗੀ ਹੈ, ਜਦੋਂ ਕੋਈ ਸਟੋਰੀ 'ਚ ਐਕਟਿੰਗ ਕਰਦਾ ਨਾ, ਉਹਨੂੰ ਮਤਲਬ ਕੁਝ ਇਹੋ ਜਿਹਾ ਸ਼ਬਦ ਨਾ ਕਹੋ ਕਿ ਉਹਦਾ ਮਨ ਕਿਸੇ ਪਾਸੇ ਹੋਰ ਹੋ ਜਾਏ ਕਿ ਨਹੀਂ, ਮੈਂ ਕੰਮ ਨਹੀਂ ਕਰਨਾ।
ਭਾਜੀ ਬੋਲੋ।
ਐਪਰੀਸ਼ੀਏਟ ਕਰਿਆ ਕਰੋ। ਦੇਖੋ, ਐਕਟਿੰਗ ਕਰਨੀ ਸੌਖੀ ਗੱਲ ਨਹੀਂ ਗੀ। ਅਸੀਂ ਘਰ ਵਿੱਚ ਨਾ ਹਸੀ ਮਜ਼ਾਕ ਕਰ ਲੈਂਦੇ ਹਾਂ, ਥੋੜਾ ਨਾਟਕ ਕਰ ਲੈਂਦੇ ਇੱਕ ਦੂਜੇ ਨਾਲ, ਪਰ ਜਦੋਂ ਅਸੀਂ ਕੈਮਰੇ ਦੇ ਅੱਗੇ ਆਉਂਦੇ ਹਾਂ ਨਾ, ਫਰੰਟ ਤੇ ਆਉਂਦੇ ਹਾਂ ਕਿ ਇੰਨੀ ਦੁਨੀਆ ਨੇ ਸਾਨੂੰ ਵੇਖਣਾ ਹੁੰਦਾ ਹੈ, ਉਹਦੇ ਲਈ ਨਾ ਬੜੀ ਹਿੰਮਤ ਦੀ ਲੋੜ ਹੁੰਦੀ ਹੈ, ਬਹੁਤ ਕੁਝ ਸੋਚਣਾ ਪੈਂਦਾ ਵੈ। ਦੇਖੋ, ਆਪਾਂ ਬੰਦਿਆਂ ਨੇ ਯਾਰੀਆਂ ਦੋਸਤੀਆਂ 'ਚ ਵੀ ਬਹਿਣਾ, ਪਰਿਵਾਰ ਸੱਜਣ ਭਾਰੀ, ਕੰਮਕਾਰ ਵੇਖਣਾ, ਕੋਈ ਉਹਨਾਂ ਨੂੰ ਟੌਰਚਰ ਕਰੇ, ਕੋਈ ਗੱਲ ਕਰੇ, ਯਾਰ ਤੂੰ ਕੀ ਕੀਤਾ ਹੈ? ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਮੈਸੇਜ ਚੰਗੇ ਦੋਗੇ, ਚੰਗੀ ਗੱਲ ਕਰੋਗੇ, ਤਾਂ ਉਹਨਾਂ ਨੂੰ ਵੀ ਕੋਈ ਉੱਠ ਕੇ ਗੱਲ ਨਹੀਂ ਕਰੇਗਾ। ਸੋ ਐਕਟਿੰਗ ਹੈ, ਐਕਟਿੰਗ 'ਚ ਰੋਲ ਹੈ, ਕੋਈ ਚੰਗਾ ਵੀ ਹੈ, ਕੋਈ ਮਾੜਾ ਵੀ ਹੈ। ਜਿੱਦਾਂ ਦਾ ਕਿਰਦਾਰ ਲਿਖਿਆ ਨਾ, ਸਾਹਮਣੇ ਵਾਲੇ ਨੂੰ ਕਰਨਾ ਪੈਂਦਾ। ਉਹਦੇ 'ਚ ਉਹਦੀ ਇਹ ਨਹੀਂ, ਨਿੱਜੀ ਜ਼ਿੰਦਗੀ ਨੂੰ ਨਹੀਂ ਕਹਿਣਾ ਕਿ ਸ਼ਾਇਦ ਇਹ ਇਦਾਂ ਦਾ ਹੀ ਹੈ, ਬਟ ਕਦੀ ਨਾ ਕਹਿਣਾ, ਪਲੀਜ਼ ਰਿਕੁਐਸਟ ਹੈਗੀ ਜੇ।
ਦੱਸਿਓ ਭਰਾ, ਇਹਦੇ ਵਿੱਚ ਮੈਂ ਮਾਮੇ ਦਾ ਤੇ ਸ਼ਰਾਬੀ ਦਾ ਰੋਲ ਕੀਤਾ ਜੀ। ਅੱਗੇ ਤਾਂ ਮੈਂ ਚੰਗੇ ਚੰਗੇ ਰੋਲ ਕਰਦਾ ਰਿਹਾ, ਹੁਣ ਮੈਨੂੰ ਦੱਸਿਓ ਵੀ ਮਤਲਬ ਤੁਹਾਨੂੰ ਪਸੰਦ ਆਇਆ ਜਾਂ ਕਿੱਦਾਂ ਕਿੱਦਾਂ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ।
ਪਤਾ ਕੀ ਆ, ਨਹੀਂ, ਇਹ ਨਾ ਸਟੋਰੀ ਜਿਹੜੀ ਹੈਗੀ ਨਾ, ਕਿਸੇ ਦੀ ਰਿਐਲਿਟੀ ਹੈਗੀ ਆ।
ਬਿਲਕੁਲ।
ਇਹ ਕਿਸੇ ਟਾਈਮ 'ਚ ਸ਼ਮੀ ਦੀਦੀ ਨੇ ਮੇਰੇ ਨਾਲ ਸ਼ੇਅਰ ਕੀਤੀ ਸੀਗੀ। ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਸਟੋਰੀ ਅਸੀਂ ਇਸ ਰੂਪ 'ਚ ਅੱਗੇ ਲੈ ਕੇ ਆਵਾਂਗੇ।
ਲਿਖ ਹੀ ਦੇਣੀ ਹੈ, ਯਾਨੀ ਕਿ ਉਹਨਾਂ ਨੇ ਲਿਖ
ਕਿਉਂਕਿ ਮੈਂ ਕਦੀ ਸੋਚਿਆ ਨਹੀਂ ਇਹ ਸਟੋਰੀ ਵਿੱਚ ਮੈਨੂੰ ਕੋਈ ਸੀਨ ਇਦਾਂ ਦਾ ਦੇਣਗੇ, ਕਿਉਂਕਿ ਦੀਦੀ ਨੇ ਸੋਚਿਆ ਨਹੀਂ ਕਿੱਟੀ ਨੂੰ ਮੇਨ ਤੇ ਕੋਈ ਸੀਨ ਦਿੱਤਾ ਜਾਏਗਾ। ਚਲੋ, ਜਿੱਦਾਂ ਦਾ ਵੀ ਮੇਰਾ ਸੀਨ ਹੋਏਗਾ, ਮੈਨੂੰ ਵੀ ਦੱਸਣਾ, ਕਮੈਂਟ ਕਰਕੇ ਦੱਸਿਆ ਕਰੋ ਕਿ ਸੀਨ ਕਿੱਦਾਂ ਦੇ ਲੱਗੇ।
ਹਾਂਜੀ।
ਸੋ ਬੱਚਿਆਂ ਨੂੰ ਪਿਆਰ ਦਿਓ, ਬੱਚਿਆਂ ਦੀ ਹਿੰਮਤ ਵਧਾਓ, ਤਾਂ ਜੋ ਚੈਨਲ ਨੂੰ ਚਲਾਉਂਦੇ ਰਹਿਣ, ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੂੰ ਨਾ ਜਲਦੀ ਪੈਰ ਚਲਾਇਆ ਕਰ ਆਪਣੇ, ਹੈਂ? ਸਹੇਲੀਆਂ ਨੂੰ ਕਹਿ ਦੇਨੀ ਮੈਨੂੰ ਲੈ ਜਾਓ ਨਾਲ। ਕੀ ਗੱਲ ਹੈ, ਮੈਂ ਬੱਸ 'ਚ ਜਾਣ ਜੋਗੀ ਰਹਿ ਗਈ ਹੈਗੀ ਆ?
ਤੇ ਦੀਦੀ, ਤੁਹਾਨੂੰ ਪਤਾ ਤੇ ਹੈਗਾ ਉਹ ਵਿਚਾਰੇ ਕੀ ਕਰਨ ਹੁਣ, ਇੱਕ ਜਾਣੇ ਨੇ ਮੇਰੀ ਬਹਿਣ ਲਈ ਸੀਟ ਹੁੰਦੀ, ਦੋ ਜਾਣੀਆਂ ਉਦੋਂ ਆਪ ਹੁੰਦੀਆਂ।
ਤੇ ਤੈਨੂੰ ਮੇਰੇ ਵੱਲ ਨਹੀਂ ਧਿਆਨ ਆਂਦਾ? ਮੈਂ ਬੱਸ 'ਚ ਜਾ ਸਕਦੀ ਤੇ ਤੈਨੂੰ ਕੀ ਹੈ? ਲਿਫਟ ਨਾ ਲਿਆ ਕਰ, ਚਾਹੇ ਕੋਈ ਕੁੜੀ ਹੈ।
ਕਿਉਂ?
ਨਾ ਲਿਆ ਕਰ, ਅਸੀਂ ਇਕੱਠੀਆਂ ਆਉਂਦੀਆਂ, ਇਕੱਠੀਆਂ ਜਾਇਆ ਕਰੀਏ। ਪਤਾ ਹੈ, ਲੋਕਾਂ ਦੀ ਸੋਚ ਬੜੀ ਮਾੜੀ ਹੈ। ਹੁਣ ਉਹ ਕੁੜੀਆਂ ਕੀ ਹੈ, ਕਿੱਦਾਂ, ਤੈਨੂੰ ਪਤਾ ਤੁਰੀਆਂ ਫਿਰਦੀਆਂ। ਤੂੰ ਵੀ ਬਹੂ ਉਹਨਾਂ ਦੇ ਨਾਲ ਬਹੇਂਗੀ, ਖਲੋਏਂਗੀ ਤੇ ਤੇਰੇ ਤੇ ਵੀ ਉਂਗਲ ਚੁੱਕੀ ਜਾਏਗੀ। ਮੈਂ ਤੈਨੂੰ ਹਜ਼ਾਰ ਵਾਰੀ ਕਿਹਾ।
ਉਹ ਦੀਦੀ, ਏਦਾਂ ਦਾ ਕੁਛ ਨਹੀਂ ਹੁੰਦਾ, ਮੈਨੂੰ ਪਤਾ ਨਾ ਮੈਂ ਸਹੀ, ਮੈਨੂੰ ਕਿਸੇ ਨਾਲ ਕੀ ਮਤਲਬ, ਜੋ ਮਰਜ਼ੀ ਕੋਈ ਕਰਦਾ ਫਿਰੇ।
ਮੈਨੂੰ ਪਤਾ ਬੱਚੇ, ਤੂੰ ਠੀਕ ਹੈ, ਹਰ ਗੱਲੋਂ ਸਹੀ ਹੈ, ਪਰ ਵੇਖ ਨਾ ਸਾਡੇ ਘਰ ਦਾ ਮਾਹੌਲ ਕੀ ਹੈਗਾ ਵੈ। ਮਾਂ ਸਾਡੀ ਵਿਚਾਰੀ ਕਿੱਦਾਂ ਸੂਟ ਸੀ ਸੀ ਕੇ ਕਿਵੇਂ ਗੁਜ਼ਾਰਾ ਕਰਦੀ ਵੀ, ਸਾਨੂੰ ਪੜ੍ਹਾਉਂਦੇ ਹੀ ਆ।
ਮੈਨੂੰ ਤਾਂ ਟੈਨਸ਼ਨ ਲੱਗੀ ਹੋਈ ਹੈ, ਫੀਸ ਵੀ ਐਤਕੀ ਕਿਵੇਂ ਦਵਾਂਗੇ, ਬਹੁਤ ਔਖਾ ਹੋਇਆ ਪਿਆ ਵਾ। ਉਤੋਂ ਬਿੱਲ ਇੰਨੇ ਇੰਨੇ ਆਂਦੇ ਨੇ, ਸਰਿਆ ਹੀ ਪਿਆ ਸਾਰੇ ਪਾਸੇ।
ਇਹ ਤੇ ਹੁਣ ਮੈਂ ਤਾਂ ਕੁਛ ਨਹੀਂ ਕਹਿ ਸਕਦੀ ਇਹ ਚੀਜ਼ 'ਚ।
ਮੈਂ ਤੈਨੂੰ ਤਾਂ ਕੁਛ ਨਹੀਂ ਕਿਹਾ।
ਤੁਸੀਂ ਗੱਲ ਕਰੋ ਤੇ ਜਾਂ ਫਿਰ ਮੰਮੀ। ਮੇਰੀ ਤਾਂ ਅਜੇ ਇਹੋ ਸਾਲ ਪੜ੍ਹਾਈ ਸ਼ੁਰੂ ਹੋਈ ਅਜੇ ਤੇ।
ਮੈਂ ਨਾ ਮੈਂ ਤਾਂ ਕੰਮ ਲੱਭਣ ਨੀ ਆ, ਮੈਨੂੰ ਕੋਈ ਸ਼ਾਮ ਦਾ ਨਾ ਪਾਰਟ ਟਾਈਮ ਕੰਮ ਮਿਲ ਜਾਵੇ। ਸੱਚੀ ਮੈਂ ਕੰਮ ਤੇ ਜਾਵਾਂ, ਮੰਮੀ ਦਾ ਹੱਥ ਵੰਡਾ ਦੇਵਾਂ। ਤੈਨੂੰ ਪਤਾ ਅੱਜ ਪ੍ਰੋਫੈਸਰ ਕਿੰਨੀਆਂ ਅੱਖਾਂ ਕੱਢ ਕੱਢ ਕੇ ਮੈਨੂੰ ਵੇਖਣ ਡਿਆ ਸੀ।
ਕਿਉਂ?
ਕੁੜੀਆਂ ਹੀ ਕਹਿਣ ਦੀਆਂ ਸੀ, ਕਹਿੰਦੀ ਅੰਜੂ ਤੂੰ ਰੋਜ਼ ਹੀ ਇਦਾਂ ਦੇ ਕੱਪੜੇ ਪਾ ਕੇ ਆਇਆ ਕਰ ਸਾਫ ਸੁਥਰੇ ਜੇ। ਤੇ ਬੰਦਾ ਪੁੱਛੇ ਮੈਂ ਮੈਲੇ ਪਾਨੀ ਆ? ਠੀਕ ਹੈ ਮੇਰੇ ਪੁਰਾਣੇ ਸੂਟ ਹੁੰਦੇ ਨੇ, ਜਿੰਨੇ ਜੋਗੇ ਹੈਗੇ ਆ, ਓਨੇ ਜੋਗੇ ਤਨ ਤਾਂ ਢੱਕਿਆ ਹੋਇਆ ਨਾ ਸਾਡਾ। ਉਹ ਵੇਂਦਾ ਪਿਆ ਸੀ ਕਿ ਅੱਜ ਬੜੇ ਨਵੇਂ ਕੱਪੜੇ ਪਾਏ, ਖਰੇ ਕਿਸੇ ਨੇ ਦੇ ਕਰ ਦਿੱਤੇ। ਕਿਸੇ ਨੂੰ ਕੀ ਪਤਾ ਹੋਵੇ, ਅਸੀਂ ਮਿਹਨਤ ਕਰਕੇ ਰੋਟੀ ਖਾਂਦੇ, ਮਿਹਨਤ ਕਰਕੇ ਕੱਪੜਾ ਪਾਉਂਦੇ ਆ, ਅਸੀਂ ਕਿਸੇ ਕੋਲ ਲੈ ਕੇ ਥੋੜੀ, ਮੰਗ ਕੇ ਥੋੜੀ ਪਾਉਂਦੇ ਆ।
ਦੀਦੀ, ਇਹ ਤੇ ਲੋਕਾਂ ਦੀ ਸੋਚ ਹੈ ਨਾ, ਆਪਾਂ ਕਿਸੇ ਦੀ ਸੋਚ ਥੋੜੀ ਬਦਲ ਸਕਦੇ।
ਮੰਮੀ ਨੇ ਜੇ ਪੁੱਛਣਾ ਹੈ ਤੈਨੂੰ ਕਿ ਕਿੱਥੋਂ ਪਾ ਲਏ ਕੱਪੜੇ ਲੈ ਕੇ, ਸਵੇਰੇ ਪਾ ਕੇ ਸੂਟ ਗਈ ਹੈ, ਤੂੰ ਜੀਨ ਟੋਪ ਆਈ ਹੈ।
ਕੀ? ਤੇ ਹੁਣ ਮੰਮੀ ਨੇ ਤੁਸੀਂ ਗੱਲ ਕਰਿਓ ਨਾ, ਤੁਸੀਂ ਗੱਲ ਕਰਿਓ, ਤੁਸੀਂ ਕਿਉਂਕਿ ਸਿਮਰਤ ਦੀ ਫਰੈਂਡ ਨੇ ਇਹਨੂੰ ਗਿਫਟ ਕਰਤੇ, ਕਿਉਂਕਿ ਉਹਦੇ ਪਏ ਸੀ ਤੇ ਉਹਨੇ ਇਹਨੂੰ ਦੇਤੇ।
ਰਾਜੇ, ਮੇਰਾ ਤਾਂ ਖੁਦ ਦਿਲ ਕਰਦਾ ਹੈ, ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਾਂ, ਤੈਨੂੰ ਮਨ ਸੋਹਣਾ ਕੱਪੜਾ ਲਿਆ ਕੇ ਦੇਵਾਂ, ਤੇਰੀ ਹਰ ਇੱਛਾ ਪੂਰੀ ਕਰਾਂ। ਗਾਂਹ ਜਾ ਕੇ ਆਪਣੀ ਜ਼ਿੰਦਗੀ ਹੈ, ਪਤਾ ਨਹੀਂ ਸਹੁਰੇ ਕਿੱਦਾਂ ਦੇ ਕਿੱਦਾਂ ਦੇ ਨਹੀਂ ਵਰਤਾਓ ਕਰਦੇ ਹੈਗੇ, ਪਰ ਤੇਰਾ ਮੈਂ ਹੁਣ ਸੋਚਾਂ, ਪਰ ਮੈਂ ਵੀ ਨਾ ਮਜਬੂਰੀ 'ਚ ਫਸੀ ਪਈ ਹੋਈ ਆ। ਕੀ ਕਰਾਂ, ਪੜ੍ਹਾਈ ਵੀ ਇੰਨੀ ਔਖੀ ਹੈ, ਸਾਰਾ ਦਿਨ ਪੜ੍ਹਾਈ ਕਰਦੇ ਕਰਦੇ ਵੀ ਨਿਕਲ ਜਾਂਦਾ ਹੈ। ਘਰ ਦਾ ਕੰਮ ਵੀ ਮੰਮੀ ਨਾਲ ਕਰਨਾ ਹੁੰਦਾ, ਤਰਪਾਈਆਂ ਨਾਲ ਲੱਗ ਕੇ ਕਰਦੀ ਆ ਕਿ ਮੰਮੀ ਇਕੱਲੇ ਵਿਚਾਰੇ ਕੀ ਕੀ ਕਰਨਗੇ। ਪਰ ਕੀ ਦੱਸਾਂ ਹੁਣ ਮੈਂ, ਅੱਜ ਆ ਸੂਟ ਪਾ ਤੇ ਲਿਆ ਮੈਂ ਕੱਢ ਕੇ, ਮੰਮੀ ਨੇ ਸੀ ਕੇ ਦਿੱਤਾ ਸੀ, ਤੈਨੂੰ ਪਤਾ ਵਿਆਹ ਤੇ ਬਸ ਪਾਇਆ ਸੀ ਮੈਂ। ਮੈਂ ਕਿਹਾ ਚੱਲ ਅੱਜ ਕਾਲਜ ਪਾ ਜੰਨੀ ਆ, ਕੀ ਸਾਂਭ ਕੇ ਅੰਦਰ ਰੱਖਣਾ ਹੈਗਾ ਵੈ। ਮੈਨੂੰ ਮਿਲ ਜੇ ਨੌਕਰੀ ਬਸ ਇੱਕ ਵਾਰੀ ਸੱਚੀ, ਫੇਰ ਨਹੀਂ ਕੋਈ ਟੈਨਸ਼ਨ ਹੈਗੀ, ਪੜ੍ਹਾਈ ਕੀਤੀ ਦਾ ਵੀ ਹੋ ਜਾਏਗਾ ਕਿ ਚਲੋ ਮਾਂ ਦੀ ਸੇਵਾ ਤਾਂ ਕਰ ਲਾਂਗੀ ਨਾਲ ਥੋੜੀ, ਨਾਲ ਤੇਰੀਆਂ ਰੀਝਾਂ ਵੀ ਪੁਗਾ ਦਾਂਗੀ। ਚੱਲ ਹੁਣ ਘਰ ਜਾ ਕੇ ਨਾ, ਮੈਂ ਤਾਂ ਕਹਿੰਦੀ ਥੱਲੇ ਨਾ ਪਹਿਲਾਂ ਸੂਟ ਬਦਲ ਲੈ ਵੀ, ਮੰਮੀ ਛੱਤ ਤੇ ਬੈਠੀ ਹੋਣੀ ਆ, ਠੀਕ ਹੈ?
ਅੱਛਾ।
ਹੂੰ, ਚਲਾ ਜਾ।
ਦੱਸ, ਸਿਆਲ ਚੜ੍ਹਦਾ ਤੇ ਕੰਮ ਵੀ ਨਹੀਂ ਇੰਨਾ ਹੁੰਦਾ। ਗਰਮੀਆਂ 'ਚ ਤੇ ਵਾਹਵਾ ਆ ਜਾਂਦੇ ਆ ਸੂਟ ਚਾਰ ਸੀ ਕੇ ਤੇ ਘਰ ਦਾ ਗੁਜ਼ਾਰਾ ਹੋ ਜਾਂਦਾ। ਕੁੜੀਆਂ ਨੂੰ ਵੀ ਦੋ ਦੋ ਸੂਟ ਲੈ ਦਿੰਨੀ ਆ। ਤੇ ਦੱਸ, ਐਤਕੀ ਤੇ ਨਾ ਇੰਨਾ ਕੰਮ ਵੀ ਨਹੀਂ ਹੈਗਾ, ਖਰਚੇ ਬੜੇ ਆ। ਕੀ ਕਰਾਂ, ਇਹੋ ਸੋਚਣ ਡਈ ਆ। ਸਿਆਲ 'ਚ ਲੋਕੀ ਰੈਡੀਮੇਡ ਬੜੇ ਲੈ ਲੈਂਦੇ ਆ ਤੇ ਮੇਰੇ ਕੋਲ ਕਿੰਨੇ ਸਵਾਉਣੇ ਆ। ਕੁੜੀਆਂ ਵਿਚਾਰੀਆਂ ਗਈਆਂ, ਹੁਣੇ ਆ ਜਾਣਗੀਆਂ। ਕੀ ਕਰਾਂ ਤੇ ਕੀ ਨਾ ਕਰਾਂ ਮੈਂ। ਨਿੱਕੀ ਵਿਚਾਰੀ ਉਹ ਭੋਲੀ ਆ, ਸਾਰੀ ਟੈਨਸ਼ਨ ਵੱਡੀ ਦੇ ਸਿਰ ਤੇ ਹੀ ਆ। ਇੰਨਾ ਸ਼ੁਕਰ ਰੱਬ ਦਾ ਸਿਰ ਤੇ ਛੱਤ ਤੇ ਹੈਗੀ, ਜੇ ਉਹ ਵੀ ਨਾ ਹੁੰਦੀ ਤੇ ਮੈਂ ਕਿੱਥੋਂ ਕਿਰਾਏ ਭਾੜੇ ਦਿੰਦੀ। ਕੁੜੀਆਂ ਦਾ ਟਾਈਮ ਪਾਸ ਕਰਦੀ ਕਿ ਕਿਰਾਏ ਦਿੰਦੀ।
ਚਲੋ ਕਿਤੇ ਪੜ੍ਹ ਜਾਣਗੀਆਂ, ਹਜੇ ਮੇਰੀ ਸੁਣੀ ਜਾਏਗੀ। ਚਲੋ ਜੋ ਵਾਹਿਗੁਰੂ ਕਰੇਗਾ ਭਲਾ। ਗਈਆਂ ਜੇ ਪੁੱਤ?
ਹਾਂਜੀ ਮੰਮੀ।
ਦੱਸ, ਮੈਂ ਤਾਂ ਇਕੱਲੀ ਬੈਠੀ ਨਾ ਇਹ ਕੋਈ ਗੱਲਾਂ ਅੰਜੂ ਕਰਨ ਡਈ ਆ। ਹਾਏ ਪੁੱਤ, ਤੈਨੂੰ ਠੰਡ ਨਹੀਂ ਲੱਗੀ ਮੇਰੀ ਧੀ ਨੂੰ?
ਨਹੀਂ ਮੰਮੀ, ਮੈਂ ਧੁੱਪੇ ਹੀ ਰਹੀ ਹਾਂ ਨਾ, ਸਵੇਰੇ ਸਵੇਰੇ ਤੇ ਚਲ ਗਈ ਸੀ, ਮਾੜੀ ਜਿਹੀ ਬਸ ਹਵਾ ਲੱਗੀ ਸੀ।
ਹਾਏ ਹਾਏ, ਮੈਂ ਕਿਹਾ ਕੁੜੀਆਂ ਨੂੰ ਕਿਤੇ ਕੋਟੀਆਂ ਵੀ ਨਹੀਂ ਲੈ ਕੇ ਦਿੱਤੀਆਂ ਗਈਆਂ, ਉਹ ਹੀ ਵਿਚਾਰੀਆਂ ਪੁਰਾਣੀਆਂ ਤੇ ਉਹ ਵੀ ਨਹੀਂ ਪਾ ਕੇ, ਰੋਜ਼ ਦੱਸ ਇੱਕੋ ਕਿੱਦਾਂ ਪਾ ਕੇ ਜਾਵੇ।
ਅੱਜ ਬੜਾ ਚਾਅ ਸੀ ਮੰਮੀ ਨਵੇਂ ਸੂਟ ਦਾ, ਫਿਰ ਮੈਂ ਏਦਾਂ ਹੀ ਪਾ ਕੇ ਚਲ ਗਈ। ਹੁਣ ਠੰਡ ਲੱਗਣ ਦੀ ਥੋੜੀ ਥੋੜੀ।
ਤੇ ਤੂੰ ਕਮਲੀਏ ਨਿੱਕੀਏ ਆ ਕਿਤੇ ਕੱਪੜੇ ਪਾ ਆਈ ਆ?
ਮੇਰੇ ਹੀ ਆ।
ਆਏ ਹਾਏ, ਇਹਦੇ ਹੀ ਹੈ, ਉਹ ਇਹਨਾਂ ਦੀ ਸਹੇਲੀ ਨੇ ਗਿਫਟ ਕੀਤੇ ਇਹਨੂੰ।
ਇਹਦੇ?
ਉਹ ਗਈ ਸੀ ਡਲਹੌਜੀ ਕਿਤੇ ਘੁੰਮਣ, ਤੇ ਉੱਥੋਂ ਲੈ ਕੇ ਆਈ ਆਪਣੇ ਵਾਸਤੇ, ਤੇ ਇਹਦੇ ਨਾਲ ਪਿਆਰ ਬੜਾ ਇਹਦਾ ਸੀ ਲੈ।
ਹਾਂ
ਇਹਨੂੰ ਮੈਂ ਕਿਹਾ ਵੀ ਨਾ ਕਿਸੇ ਕੋਲ ਕੱਪੜਾ ਲਿਆ ਕਰ, ਲੋਕੀ ਅੱਜ ਕੱਲ੍ਹ ਪਤਾ ਨਹੀਂ ਕੀ ਕੁਝ ਕਰਕੇ ਦੇ ਦਿੰਦੇ ਨੇ।
ਆ ਸੂਟ ਪਾ ਕੇ ਗਈ, ਆਪਣਾ ਸੂਟ ਉਹਨੂੰ ਦੇ ਆਈ ਆ?
ਨਹੀਂ ਨਹੀਂ,
ਨਹੀਂ ਨਹੀਂ, ਮੈਂ ਨਾਲ ਹੀ ਲਿਆਂਦਾ ਵਾ, ਉਹ ਥੱਲੇ ਪਿਆ ਵਾ।
ਆਹੋ, ਕੱਪੜਿਆਂ ਨੂੰ ਵੀ ਕੁਛ ਕਰ ਦਿੰਦੇ ਹੀ।
ਪਰ ਨਹੀਂ ਮੰਮੀ, ਉਹ ਚੰਗੀ ਆ ਮੇਰੀ ਸਹੇਲੀ, ਉਹ ਮੇਰੇ ਨਾਲ ਬੜਾ ਜ਼ਿਆਦਾ ਕਰਦੀ ਆ।
ਬੜੀ ਜਮਲੀ।
ਕੀ ਕਰਾਂ ਮੰਮੀ, ਭੋਲੀ ਜਿਹੀ ਹੈਗੀ, ਜਿੱਦਾਂ ਕੋਈ ਕਹਿੰਦਾ ਨਾ ਉਦਾਂ ਹੀ ਕਰ ਲੈਂਦੀ।
ਹਾਂ
ਮੈਨੂੰ ਤਾਂ ਆਪ ਬੜੀ ਇਹਦੀ ਫਿਕਰ ਲੱਗੀ ਰਹਿੰਦੀ ਹੈਗੀ ਹੈ।
ਅੱਛਾ ਪੁੱਤ, ਸਬਜ਼ੀ ਤੇ ਮੈਂ ਅੱਜ ਫੇਰ ਨਹੀਂ ਕੋਈ ਬਣਾਈ।
ਤੇ ਸਬਜ਼ੀ ਕੀ ਬਣਾਈ ਮੰਮੀ?
ਕਿਉਂ?
ਨਾ, ਮੈਂ ਕਿਹਾ ਚੱਲ ਤੁਹਾਡੀ ਫੀਸ ਫੂਸ ਇਕੱਠੀ ਕਰ ਲਾਂ, ਫੀਸ ਦੇਣੀ ਜ਼ਰੂਰੀ ਹੈ, ਰੋਟੀ ਤੇ ਲੂਣ ਨਾਲ ਖਾ ਲਾਂਗੇ ਪੁੱਤ, ਤੇ ਅੱਜ ਵੀ ਲੂਣ ਨਾਲ ਹੀ ਖਾ ਲਓ।
ਕੋਈ ਗੱਲ ਨਹੀਂ ਮੰਮੀ, ਖਾ ਲਾਂਗੇ।
ਹਾਂ
ਵੈਸੇ ਵੀ ਲੂਣ ਵਾਲੀ ਰੋਟੀ ਸਵਾਦ ਲੱਗਦੀ ਚਾਹ ਦੇ ਨਾਲ, ਹੈ ਨਾ?
ਹਾਂ।
ਦੁੱਧ ਦੇਗਾ ਨਾ ਮੰਮੀ?
ਆਹੋ ਪੁੱਤ, ਚੱਲ ਘੁੱਟ ਕੇ ਪਾ ਕੇ ਚਾਹ ਬਣਾ ਲਿਓ।
ਤੂੰ ਪੀ ਲਈ ਚਾਹ ਮੰਮੀ ਨਾਲ, ਠੀਕ ਹੈ? ਮੈਂ ਨਹੀਂ ਪੀਣੀ। ਮੈਨੂੰ ਅੱਗੇ ਸਾਰੀਆਂ ਕੁੜੀਆਂ ਕਹਿੰਦੀਆਂ ਤੂੰ ਨਾ ਚਾਹ ਨਾ ਬਹੁਤੀ ਪੀਆ ਕਰ, ਐਵੇਂ ਰੰਗ ਕਾਲਾ ਕਰਾ ਕੇ ਬਹਿ ਜਾਏਂਗੀ।
ਨਾ,
ਤੂੰ ਪੀ ਲਈ, ਠੀਕ ਹੈ? ਮੰਮੀ ਵੀ ਪੀ ਲੈਣਗੇ। ਮੇਰਾ ਵੈਸੇ ਵੀ ਨਾ ਚਾਹ ਮੈਨੂੰ ਦਿਲ ਨਹੀਂ ਕਰਦਾ।
ਰੰਗ ਪੇ
ਮੈਂ ਤੁਹਾਡੀ ਦੋਵਾਂ ਦੀ ਚਾਹ ਬਣਾ ਦਾਂਗੀ, ਨਾਲ ਰੋਟੀ ਬਣਾ ਦੇਂਗੀ, ਠੀਕ ਹੈ?
ਚੱਲ ਮੇਰੀ ਗੱਲ ਸੁਣ, ਆ ਲਓ ਆਪਣੀ ਨਾ, ਆ ਮੈਂ ਇੰਨੇ ਕੁ ਪੈਸੇ ਸਵਾਈ ਦੇ ਆਏ ਆ ਤੇ ਫੀਸ ਫੂਸ ਦੇ ਲਓ, ਤੇ ਬਾਕੀ ਫਿਰ ਪੁੱਤ ਕਰ ਲਾਂਗੇ ਗੁਜ਼ਾਰਾ।
ਹਾਂਜੀ ਮੰਮੀ। ਤੇ ਮੰਮੀ ਰਾਸ਼ਨ ਤਾਂ ਬਿਲਕੁਲ ਖਤਮ ਹੋ ਗਿਆ ਵਾ। ਅੱਛਾ ਹਾਂ ਸੱਚ, ਮੈਂ ਦੱਸਦੀ, ਤੂੰ ਜਾ ਜਾ ਕੇ ਕੱਪੜੇ ਬਦਲ, ਉੱਠ ਚੱਲ ਜਾ।
ਅੱਛਾ, ਥੱਲੇ ਆ ਕੇ ਫਿਰ ਮੈਨੂੰ ਚਾਹ ਬਣਾ ਦਿਓ।
ਹਾਂ ਬਣਾ ਦੇਣੀ ਹੈ। ਮੰਮੀ ਤੁਸੀਂ ਸਿਮਰਤ ਦੇ ਸਾਹਮਣੇ ਨਾ ਕੋਈ ਫੀਸ ਦੀ ਕਿਸੇ ਚੀਜ਼ ਦੀ ਗੱਲ ਨਾ ਕਰਿਆ ਕਰੋ। ਤੁਹਾਨੂੰ ਪਤਾ ਇੰਨੀ ਕੁ ਮਾਸੂਮ ਹੈਗੀ ਹੈ, ਇੰਨੀ ਕੁ ਭੋਲੀ ਹੈ ਕਿ ਹਰ ਗੱਲ ਨੂੰ ਨਾ ਦਿਲ ਤੇ ਲਾ ਲੈਂਦੀ ਹੈ ਕਿ ਇਹ ਗੱਲ ਕਿਉਂ ਕਹੀ ਗਈ। ਲੂਣ ਵਾਲੀ ਰੋਟੀ ਤੁਹਾਨੂੰ ਪਤਾ ਖਾ ਖਾ ਕੇ ਨਾ ਉਹਦਾ ਮੂੰਹ ਅੱਕ ਗਿਆ। ਸਹੇਲੀਆਂ ਨਾਲ ਅੱਜ ਚਲ ਗਈ ਸੀ ਕੰਟੀਨ 'ਚ। ਮੈਂ ਉਹਨੂੰ ਕਿਹਾ ਪੁੱਤ ਪੈਸੇ ਸਾਡੇ ਕੋਲ ਨਹੀਂ ਹੈਗੇ, ਨਾ ਕਰ। ਉਹ ਜਿਹੜੀ ਦੂਜੀ ਉਹਦੀ ਸਹੇਲੀ ਹੈ ਨਾ, ਜਿਹੜੇ ਕੱਪੜੇ ਲੈ ਕੇ ਆਈ, ਉਹ ਬੜਾ ਇਹਦੇ ਨਾਲ ਕਰਦੀ ਹੈ। ਪਰ ਮੈਨੂੰ ਨਾ ਰਹਿ ਰਹਿ ਕੇ ਡਰ ਆਉਂਦਾ ਕਿਤੇ ਵਿਗੜ ਨਾ ਜਾਵੇ ਕਿਸੇ ਗੱਲੋਂ। ਉਹ ਚੰਗੇ ਘਰੋਂ ਹੈ, ਮਤਲਬ ਤਗੜੇ ਘਰੋਂ।
ਓਏ ਨਾ, ਤੂੰ ਨਾ ਪੁੱਤ ਸਮਝਾਇਆ ਕਰ, ਬਹੁਤਾ ਤਰਸ ਨਾ ਕਰਿਆ ਕਰ, ਆਪਣੇ ਘਰ ਦਾ ਮਾਹੌਲ ਦੱਸੀਦਾ ਹੁੰਦਾ ਛੋਟੇ ਭੈਣ ਭਰਾ ਨੂੰ, ਕੁਛ ਨਹੀਂ ਹੁੰਦਾ, ਉਹ ਬੱਚਾ ਫਿਰ ਫੀਲ ਕਰਦਾ ਏਦਾਂ।
ਨਹੀਂ ਮੰਮੀ, ਨਹੀਂ ਮੰਮੀ, ਨਹੀਂ, ਕੋਈ ਗੱਲ ਨਹੀਂ ਮੰਮੀ, ਜੇ ਅਸੀਂ ਨਹੀਂ ਉਹਦਾ ਸੋਚਾਂਗੇ ਕੌਣ ਸੋਚੇਗਾ? ਮੇਰਾ ਇਰਾਦਾ ਹੈ ਮੇਰੀਆਂ ਸਹੇਲੀਆਂ ਨਾ ਪਾਰਟ ਟਾਈਮ ਕੰਮ ਕਰਦੀਆਂ ਨੇ, ਜਿਹੜੀਆਂ ਸ਼ਹਿਰੋਂ ਬਾਹਰੋਂ ਇੱਥੇ ਰਹਿਣ ਆਈਆਂ ਨਾ, ਪੀਜੀ 'ਚ ਰਹਿੰਦੀਆਂ ਨੇ, ਨਾਲ ਕੰਮ ਕਰਦੀਆਂ ਨੇ।
ਤੇ ਜੋ ਬਾਹਰੋਂ ਆ ਕੇ ਇੱਥੇ ਕੰਮ ਕਰ ਸਕਦੀ ਹਾਂ ਤੇ ਮੈਂ ਆਪਣੇ ਸ਼ਹਿਰ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੀ? ਮੰਮੀ, ਮੈਂ ਪਾਰਟ ਟਾਈਮ ਕੰਮ ਕਰ ਲਵਾਂ ਕੋਈ, ਚਾਰ ਪੈਸਿਆਂ ਦੀ ਇਨਕਮ ਬਣ ਜਾਏਗੀ, ਥੋੜਾ ਰਲ ਮਿਲ ਕੇ ਖਰਚਾ ਮੈਂ ਕਰ ਲਾਂਗੀ, ਘਰ ਦੀਆਂ ਚਾਰ ਚੀਜ਼ਾਂ ਵੀ ਨਾਲ ਲਾ ਕੇ ਬਣਾ ਲਾਂਗੇ।
ਹਾਂ ਪੁੱਤ।
ਕੱਲ੍ਹ ਨੂੰ ਦਾ ਵਿਆਹ ਨਹੀਂ ਕਰਨਾ। ਸ਼ਾਇਦ ਰੱਬ ਨੇ ਨਾ ਮੇਰੇ ਹਿੱਸੇ ਨਾਲ ਜ਼ਿੰਮੇਵਾਰੀਆਂ ਪਾਈਆਂ ਨੇ। ਕਹਿੰਦੇ ਨਾ ਰੱਬ ਨੂੰ ਜਿਹੜਾ ਜੀ ਪਿਆਰਾ ਹੁੰਦਾ ਨਾ, ਉਹਨੂੰ ਜ਼ਿਆਦਾ ਦੇ ਦਿੰਦਾ ਕੰਮ ਕਰਨ ਨੂੰ ਵੀ, ਉਹਦੀ ਸੇਵਾ ਹੀ ਲਾ ਦਿੰਦਾ ਇੱਕ ਕਿਸਮ ਦੀ ਦੁਨੀਆ ਦੇ ਵਿੱਚ ਭੇਜ ਕੇ। ਜੇ ਮਾਂ ਕਰਦੀ ਹੈ ਨਾ ਆਪਣੇ ਬੱਚਿਆਂ ਦੀ, ਤੇ ਵੱਡੀ ਭੈਣ ਕੌਣ ਹੁੰਦੀ ਹੈ? ਮੇਰੀ ਬੜੀ ਮਨ ਦੀ ਰੀਝ ਹੈ, ਮੈਂ ਤੁਹਾਨੂੰ ਤੇ ਸਿਮਰਤ ਨੂੰ ਚੰਗਾ ਖਾਂਦੇ ਤੇ ਚੰਗਾ ਪਾਉਂਦੇ ਵੇਖਾਂ। ਮੇਰੀ ਬੜੀ ਮਨ ਦੀ ਰੀਝ, ਮੰਮੀ ਮਨਾ ਨਾ ਕਰਨਾ, ਮੈਂ ਪਾਰਟ ਟਾਈਮ ਕੰਮ ਕਰ ਲਾਂ। ਨਾਲ ਮੇਰਾ ਨਾ ਸਹੀ ਪੁੱਛੋ ਤੇ ਹੁਣ ਪੜ੍ਹਾਈ ਛੱਡਣ ਨੂੰ ਦਿਲ ਕਰਨ ਦਿਆ ਹੈ। ਆਖਰੀ ਸਾਲ ਹੈ, ਫੀਸਾਂ ਬਹੁਤ ਜ਼ਿਆਦਾ ਹੈ। ਜੇ ਮੇਰੀ ਫੀਸ ਭਰੋਗੇ ਤਾਂ ਉਹਦੀ ਨਹੀਂ ਭਰੀ ਜਾਣੀ, ਤੇ ਜੇ ਉਹਦੀ ਭਰੋਗੇ ਮੇਰੀ ਨਹੀਂ ਭਰੀ ਜਾਣੀ। ਤੇ ਬਿਹਤਰ ਹੈ ਨਾ ਉਹਦੀ ਤਾਂ ਸ਼ੁਰੂ ਹੀ ਪੜ੍ਹਾਈ, ਮੈਂ ਉਹਨੂੰ ਕਾਮਯਾਬ ਦੇਖਣਾ ਚਾਹੁੰਦੀ ਹਾਂ। ਮੰਮੀ ਉਹਦੀ ਫੀਸ ਦੇ ਦੇਣੇ, ਮੇਰੀ ਰਹਿਣ ਦਿਓ।
ਪੁੱਤ, ਵਿੱਚੇ ਹੀ ਛੱਡ ਦੇਣਾ ਸਾਰਾ ਕੁਛ?
ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ, ਸਰਟੀਫਿਕੇਟ ਨਹੀਂ ਇੰਨੇ ਮਾਇਨੇ ਕਰਦੇਗੇ।
ਪੜ੍ਹਾਈ ਵਿੱਚੇ ਹੀ ਛੱਡ ਦੇਣੀ ਆ?
ਬੰਦੇ ਨੂੰ ਗਿਆਨ ਹੋਣਾ ਚਾਹੀਦਾ ਪੜ੍ਹਾਈ ਦੇ ਵਿੱਚ, ਸੂਝ ਹੋਣੀ ਚਾਹੀਦੀ ਹੈ ਤੂੰ ਕੀ ਪੜ੍ਹਿਆ ਲਿਖਿਆ। ਅੱਜ ਕੱਲ੍ਹ ਕਿੱਥੇ ਵੱਡੇ ਦਫ਼ਤਰਾਂ 'ਚ ਨੌਕਰੀਆਂ ਮਿਲਣ ਦੀਆਂ ਮੰਮੀ।
ਕੱਲ ਨੂੰ ਪੁੱਤ ਤੇਰੇ ਢਿੱਡ ਚ ਆਊਗਾ, ਮੇਰੀ ਮਾਂ ਨੇ ਮੈਨੂੰ ਪੜ੍ਹਾਇਆ ਹੀ ਨਹੀਂ।
ਨਹੀਂ,
ਮੈਂ ਇਸੇ ਲਈ ਤੇ ਮਿਹਨਤ ਕਰਦੀ ਹਾਂ, ਚੱਲ ਮੇਰੀਆਂ ਧੀਆਂ ਹੀ ਕਾਮਯਾਬ ਹੋ ਜਾਣ,
ਕੋਈ ਨਹੀਂ ਮੰਮੀ,
ਆਪਣੇ ਪੈਰਾਂ ਤੇ ਖਲੋ ਜਾਣ।
ਰੱਬ ਨੇ ਜੇ ਮਿਹਨਤ ਹੀ ਲਿਖੀ ਹੈ ਨਾ ਕਰਮਾਂ 'ਚ, ਤੇ ਮਿਹਨਤ ਕਰਕੇ ਕੁਝ ਬਣਾ ਲਾਂਗੀ, ਪਰ ਆਪਣੇ ਮਨ ਦੀ ਰੀਝ ਪੂਰੀ ਕਰਨੀ ਹੈ। ਮੈਂ ਆਪਣੀ ਛੋਟੀ ਭੈਣ ਨੂੰ ਨਾ ਕਾਮਯਾਬੀ 'ਚ ਦੇਖਣਾ ਚਾਹੁੰਦੀ ਹਾਂ, ਪੜ੍ਹ ਲਿਖ ਲਵੇ, ਸੋਹਣੀ ਨੌਕਰੀ ਕਰੇ, ਆਪਣੇ ਪੈਰਾਂ ਤੇ ਸਟੈਂਡ ਹੋ ਜਾਏ, ਇੱਕ ਚੰਗੇ ਘਰ 'ਚ ਵਿਆਹੀ ਜਾਵੇ, ਸੋਹਣਾ ਘਰ-ਬਾਰ ਹੋਵੇ, ਪਰਿਵਾਰ ਚੰਗਾ ਹੋਵੇ, ਉਹਦੀ ਸੱਸ ਸਹੁਰਾ ਨੂੰ ਪਿਆਰ ਕਰਨ ਵਾਲੇ ਹੋਣ, ਘਰ ਵਾਲਾ ਉਹਦੀ ਇੱਜ਼ਤ ਕਰੇ ਹਰ ਗੱਲੋਂ, ਸਾਰੇ ਮਾਨ ਤਾਨ ਕਰਨ। ਮੇਰੀ ਮਨ ਦੀ ਖੁਆਇਸ਼ ਹੈ। ਕਹਿੰਦੇ ਨੇ ਪੁੱਤ ਚੰਗਾ ਕਮਾਊ ਹੋਵੇ ਨਾ ਤੇ ਟੱਬਰ ਉਹਦੀ ਇੱਜ਼ਤ ਕਰਦਾ ਵੈ। ਜਨਾਨੀ ਪੜ੍ਹੀ ਲਿਖੀ ਹੋਵੇਗੀ ਨਾ, ਕਮਾਉਂਦੀ ਹੋਏਗੀ, ਘਰ ਸਾਂਭਣਾ ਆਉਂਦਾ ਹੋਏਗਾ, ਫੇਰ ਹੀ ਉਹਦੀ ਇੱਜ਼ਤ ਹੈਗੀ। ਮੰਮੀ, ਟਾਈਮ ਇਦਾਂ ਦਾ ਚੱਲਦਾ ਪਿਆ। ਠੀਕ ਹੈ ਮੰਮੀ?
ਪੁੱਤ, ਮੈਂ ਕੀ ਕਵਾਂ ਹੁਣ ਤੈਨੂੰ, ਦੱਸ।
ਨਾਲੇ ਕੀ ਬਣਾਉਂਦੇ ਹੋ? ਕਿਹਦਾ ਸੂਟ ਕੱਟਣ ਦੇ ਸੀ ਹੁਣ?
ਉਹ ਕਿਸੇ ਦਾ ਵਾ, ਡੋਰੀ ਜੀ ਲਾਉਣੀ ਆ, ਕਦੇ ਧਾਗਾ ਨਿਕਲ ਜਾਂਦਾ ਈ, ਕਦੇ ਫਸ ਜਾਂਦਾ, ਬੈਠਾ ਵੀ ਨਹੀਂ ਜਾਂਦਾ, ਮੇਰਾ ਤਾਂ ਲੱਕ ਟੁੱਟਣ ਡਿਆ।
ਅੱਛਾ, ਮੈਂ ਸਰਦੀਆਂ 'ਚ ਵੀ ਮੰਮੀ ਔਖਾ ਹੀ ਹੈ। ਨਹੀਂ, ਮੈਂ ਤਰਪਾਈਆਂ ਕਰ ਦਾਂਗੀ ਹੁਣੇ ਬਹਿ ਕੇ। ਮੈਂ ਕਹਿੰਨੀ ਆ ਸਰਦੀਆਂ 'ਚ ਵੀ ਔਖਾ ਹੈ, ਰੈਡੀਮੇਡ ਲੋਕੀ ਇੰਨਾ ਕੱਪੜਾ ਲੈ ਲੈਂਦੇ ਕਿ ਸਵਾਉਂਦੇ ਹੀ ਨਹੀਂਗੇ ਸਰਦੀਆਂ 'ਚ।
ਨਾ, ਕੰਮ ਹੀ ਨਹੀਂ ਹੈਗਾ। ਉਹ ਮੈਂ ਇਕੱਲੀ ਬੈਠੀ ਗੱਲਾਂ ਕਰਨ ਡਈ ਮੇਰੀਆਂ ਕੁੜੀਆਂ ਤੇ ਮੈਂ ਕਿਹਾ ਵਿਚਾਰੀਆਂ ਨੂੰ ਨਾ ਕੋਈ ਕੱਪੜਾ ਲੈ ਕੇ ਦਿੱਤਾ, ਨਾ ਕੋਈ ਕੋਟੀ ਲੈ ਕੇ ਦਿੱਤੀ। ਮੇਰੀਆਂ ਧੀਆਂ ਉਂਝ ਹੀ ਵੇਖ ਕੋਟੀ ਤੋਂ ਬਗੈਰ ਹੀ ਟਾਈਮ ਸਾਰਨ ਡਈਆਂ।
ਮੰਮੀ, ਤੁਸੀਂ ਆਪਣੇ ਵੱਲ ਵੇਖੋ, ਤੁਹਾਨੂੰ ਕਿੰਨੇ ਸਾਲ ਹੋ ਗਏ ਨੇ ਆਹ ਸੂਟ ਪਾਉਂਦੇ ਵੇਖਦੀ ਆ। ਮੈਨੂੰ ਪੁੱਛੋ ਮੇਰੇ ਦਿਲ ਤੇ ਕੀ ਬੀਤਦੀ ਹੈ।
ਕੋਈ ਨਹੀਂ ਅੰਜੂ, ਮੇਰਾ ਬੁੱਢੀ ਦਾ ਕੀ ਹੈ। ਜਾ ਤੂੰ ਇਹ ਗੱਲਾਂ ਛੱਡ ਤੇ ਮੇਰੀ ਧੀ ਘੁੱਟ ਚਾਹ ਬਣਾ ਲਾ ਜਿੱਦਾਂ ਦੀ ਬਣਦੀ ਤੇ ਆਪਾਂ ਪੀ ਲੈਨੇ ਹੈ।
ਠੀਕ ਹੈ, ਸਿਮਰਤ ਦੇ ਸਾਹਮਣੇ ਨਾ ਮੰਮੀ ਕੋਈ ਗੱਲ ਕਰਿਆ ਕਰੋ।
ਤੂੰ ਮੇਰੀ ਧੀ, ਮੈਂ ਮਨ ਨਾ ਭਰਿਆ ਕਰ ਅੰਜੂ, ਏਦਾਂ ਨਾ। ਮੈਂ ਤੇ ਤੁਹਾਡੇ ਆਸਰੇ, ਤੇ ਤੂੰ ਵੀ ਮੇਰੇ ਕੋਲ ਬਹਿ ਕੇ ਜਿੱਦਾਂ ਕਰੇਂਗੀ ਤੇ ਮੈਂ ਕਿੱਦਾਂ ਜੀਉਂਗੀ ਅੰਜੂ?
ਜਾ ਮੇਰੀ ਧੀ, ਜਾ ਮੇਰਾ ਪੁੱਤ, ਚਾਹ ਬਣਾ। ਤੂੰ ਮੇਰੀ ਧੀ ਨਹੀਂ, ਤੂੰ ਮੇਰਾ ਪੁੱਤ ਆ।
ਹਜੇ ਵੀ ਗਿੱਲੇ ਹੀ ਪਏ ਆ। ਹੁਣ ਘਰ ਹੋਵੇ ਕੋਈ ਤੇ ਉਹਨੂੰ ਮੈਂ ਕਵਾਂ ਕੋਠੇ ਸੁੱਕਣੇ ਪਾ ਆਵੇ। ਮੈਂ ਤਾਂ ਥੱਕ ਜਾਨੀ ਆ। ਹੁਣ ਮੈਂ ਲਾਹ ਕੇ ਲਿਆਈ ਆ, ਹੁਣ ਫੇਰ ਪਾ ਕੇ ਆਵਾਂ, ਕੋਈ ਹਾਲ ਨਹੀਂ ਆ। ਸੁੱਖ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੋਣਾ। ਆ ਜਾਂਦਾ ਤੇ ਇਹਨੂੰ ਕਹਿੰਦੀ ਕੋਠੇ ਜਾ, ਦੁਬਾਰਾ ਜਾ ਕੱਪੜੇ ਪਾ ਕੇ ਆ। ਮੈਂ ਤਾਂ ਥੱਕ ਜਾਨੀ ਸਾਰੀ ਦਿਹਾੜੀ, ਕੀ ਕਰਾਂ? ਇੱਕ ਤੇ ਨਾ ਇਹਨੇ ਕੋਈ ਕੰਮ ਕਰਨਾ ਨਾ ਕਾਰ ਕਰਨਾ, ਵਿਹਲਾ ਗੇੜੀਆਂ ਹੀ ਕੱਢਦਾ ਰਹਿੰਦਾ। ਹੁਣ ਪਤਾ ਨਹੀਂ ਕਿੱਥੇ ਬੈਠਾ ਹੋਣਾ ਫੇਰ ਪੀ ਡੱਫ ਕੇ, ਆਇਆ ਨਹੀਂ ਜਿਹੜਾ ਹਜੇ ਤੱਕ। ਆ ਗਿਆ ਮਰਜਣੀ ਦਾ, ਕਿੱਥੋਂ ਪੀ ਡੱਫ ਕੇ ਫੇਰ, ਇਹ ਤੁਰਿਆ ਵੀ ਨਹੀਂ ਇਹਦੇ ਕੋਲ ਜਾਂਦਾ।
ਹਾਂ ਫਿਰ ਭੈਣ, ਕੀ ਹਾਲ ਆ?
ਨਾ ਕਿੱਥੋਂ ਆਇਆ ਹੁਣ ਸਾਰੀ ਦਿਹਾੜੀ ਗਾਹ ਕੇ?
ਮੈਂ ਬਸ ਤੈਨੂੰ ਪਤਾ, ਮੇਰੀ ਗੱਲ ਸੁਣ, ਥੋੜੇ ਪੈਸੇ ਦੇ ਦੇ।
ਬਸ ਇੱਕੋ ਹੀ ਰੋਣਾ ਰੋਂਦਾ ਰਹੀਂ, ਪੈਸੇ ਦੇ ਦੇ, ਪੈਸੇ ਦੇ ਦੇ। ਵੇ ਕੋਈ ਕੰਮ ਕਾਰ ਕਰ ਲਿਆ ਕਰ, ਤੂੰ ਕੀ ਮੇਰੀ ਜਾਨ ਤੇ ਦੁਸ਼ਮਣ ਬਣਿਆ ਵਾ? ਵੇ ਮੇਰੀ ਗੱਲ ਸੁਣ, ਆ ਚਸ਼ਮਾ ਜਿਹਾ ਲਾਹ ਹਾਂ ਪਹਿਲੋਂ।
ਉਹ ਮੇਰੀ ਗੱਲ ਸੁਣ ਭੈਣ, ਚਸ਼ਮਾ ਲਵਾ ਕੇ ਕੀ ਕਰਨਾ ਤੂੰ? ਆ ਵੇ ਮੇਰੀ ਗੱਲ ਸੁਣ, ਚਿੱਟੇ ਬੋਦੇ ਹੋ ਗਏ ਆ, ਇਹਨੂੰ ਰੰਗ ਰੁੰਗ ਲਿਆ ਕਰ, ਉਹ ਸੋਹਣੀ ਲੱਗਦੀ ਆ, ਏਦਾਂ ਤੂੰ ਬੁੱਢੀ ਜਿਹੀ ਲੱਗਦੀ ਆ।
ਤੇ ਤੂੰ ਮੈਨੂੰ ਕੀ ਕਹਿਣਾ, ਬੁੱਢੀ ਲੱਗਾ, ਜਵਾਨ ਲੱਗਾ? ਤੂੰ ਆਪਣਾ ਵੇਖ, ਖੋਤੇ ਜਿੱਡਾ ਹੁੰਦਾ ਜਾਨਾ, ਨਾ ਤੇਰਾ ਕੋਈ ਰਿਸ਼ਤਾ ਹੁੰਦਾ ਹੈ, ਨਾ ਤੂੰ ਪੀਣੀ ਛੱਡਦਾ ਵਾ। ਐਨਕ ਲਾਹ, ਮੈਨੂੰ ਤਾਂ ਪਤਾ ਨੀ ਲੱਗਣ ਡਿਆ ਵੇਖਣ ਕਿੱਦਾਂ ਡਿਆ ਵਾ। ਇਹਨੂੰ ਲਾਹ ਪਹਿਲੋਂ, ਪਤਾ ਲੱਗੇ ਮੈਨੂੰ।
ਮੇਰੀ ਗੱਲ ਸੁਣ, ਦਈਂ ਜਿਹੜਾ 200 ਰੁਪਈਆ, ਮੈਂ ਕੰਮ ਜਾਣਾ ਕਿਤੇ ਮਾੜਾ ਜਿਹਾ।
ਮੈਨੂੰ ਪਤਾ ਜਿਹੜੇ ਤੂੰ ਕੰਮ ਜਾਣਾ ਨਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਰਨ ਨਾਲ ਦੁਕਾਨ ਤੇ ਬਹਿਆ ਕਰ, ਹੈਂ, ਬਹਿੰਦਾ ਕਿਉਂ ਨਹੀਂ?
ਉਹ ਮੈਂ ਗਿਆ ਉਹਦੇ ਕੋਲ।
ਹਾਂ, ਕੀ ਕਰਕੇ ਆਇਆ?
ਕਰਕੇ ਗੱਲਾਂ ਬਾਤਾਂ ਕਰਕੇ ਆ ਗਿਆ ਉਹਦੇ ਨਾਲ।
ਵੇ ਦੁਕਾਨ ਤੇ ਬਹਿਆ ਕਰ, ਕੋਈ ਡਿਊਟੀ ਦਿਆ ਕਰ, ਉਹ ਮੁੰਡਾ ਕੱਲਾ ਪਜਲ ਹੋਇਆ ਫਿਰਦਾ ਅੰਦਰ, ਬਾਹਰ ਦੇ ਕੰਮ ਇੰਨੇ ਹੁੰਦੇ ਆ। ਸ਼ਰਮ ਨੂੰ ਹੱਥ ਮਾਰਿਆ ਕਰ ਥੋੜਾ ਜਿਹਾ।
ਭੈਣ, ਮੈਂ ਕਿਹੜਾ ਪੁਲਿਸ ਵਾਲਾ ਜਿਹੜਾ ਮੈਂ ਡਿਊਟੀ ਤੋਂ ਆਇਆ ਚੱਕਰ ਮਾਰਿਆ ਕਰਾਂ। ਮੇਰੀ ਗੱਲ ਸੁਣ, ਤੂੰ 200 ਦੇ, ਮੇਰਾ ਸਿਰ ਖਾਈ ਜਾਣ ਡਈ ਤੂੰ।
ਪੈਸਿਆਂ ਨੂੰ ਰੋਂਦਾ ਰਿਹਾ ਕਰ। ਤੈਨੂੰ ਪਤਾ ਪੈਸਾ ਕਮਾਈ ਦਾ ਕਿੱਦਾਂ ਵਾ? ਮੈਂ ਰੁਪਈਆ ਰੁਪਈਆ ਬਚਾਉਣੀ ਸਾਰੀ ਦਿਹਾੜੀ, ਹੈ।
ਆ ਮੇਰੀ ਗੱਲ ਸੁਣਾ, ਦੇ ਆ ਭਲਾ ਵੇਖੀਏ ਸੁਨਿਆਰੇ ਕੋਲ ਅਸਲੀ ਆ।
ਦਵਾਂ ਤੈਨੂੰ ਮੈਂ? ਅਸਲੀ ਆ, ਪਿਓ ਵਾਲੀ ਆ। ਲਾਹ ਘੜੀ ਜੀ, ਕਿਹਦੀ ਲਾਈ ਓ?
ਇਹ ਤੇ ਮੇਰੇ ਯਾਰ ਨੇ ਦਿੱਤੀ ਮੈਨੂੰ ਤੇ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਨਹੀਂ ਆਉਂਦੀ। ਚੱਲ ਦੇ ਗਾਂਹ 200 ਰੁਪਏ ਚ ਤਰਲੇ ਕਢਾਉਣ ਡਈ ਮੇਰੇ, ਦੇ ਗਾਂਹ ਮੈਂ
ਪੈਸੇ ਦੇ ਤੈਨੂੰ। ਮੇਰੀ ਗੱਲ ਸੁਣ ਵੇ, ਉੱਥੇ ਨਾ ਬਾਜ਼ਾਰ ਜਾ ਕੇ ਨਾ ਮੰਡੀ ਤੋਂ ਥੋੜਾ ਸਮਾਨ ਫੜ ਲਿਆ ਘਰ ਦਾ।
ਚਲੋ ਫ੍ਰੀ ਥੋੜਾ ਆਣਾ, ਉਹ ਕਿਹੜਾ ਮੇਰਾ ਸਾਲਾ ਵਾ ਜਿਹੜਾ ਉਹਨੇ ਫ੍ਰੀ ਚ ਦੇ ਦੇਣਾ ਸਮਾਨ।
ਵੇ ਕਰਨ ਨੂੰ ਮੈਂ ਦਿੱਤੇ ਪੈਸੇ।
ਹਾਂ।
ਕਰਨ ਨੂੰ ਕਹਿ ਦੀਂ ਪੈਸੇ ਲੈ ਲਈਂ ਤੇ ਸਮਾਨ ਮੰਡੀ ਚੋਂ ਫੜ ਕੇ ਤੇ ਘਰ ਲੈ ਆ।
ਤੇ ਕਰਨ ਕਿਹਦਾ ਪੁੱਤ ਵਾ? ਤੇਰਾ ਹੀ ਆ। ਉਹ ਵੀ ਸਵਾਲ 50 ਸਵਾਲ ਤੇ 50 ਗੱਲਾਂ ਕਰਦਾ, ਫੇਰ ਕਿਤੇ ਜਾ ਕੇ ਪੈਸੇ ਕੱਢਦਾ ਤੂੰ।
ਕੰਮ ਕਰੇਂਗਾ ਤੇ ਤੈਨੂੰ ਪੈਸੇ ਦਊਗਾ, ਏਦਾਂ ਵਿਹਲੇ ਨੂੰ ਕੌਣ ਪੈਸੇ ਦਿੰਦਾ ਈ? ਇਹ ਮੈਂ ਹੀ ਆ ਜਿਹੜੀ ਤੈਨੂੰ ਸਾਂਭ ਕੇ ਬੈਠੀ ਆ, ਨਹੀਂ ਤੇ ਤੈਨੂੰ ਕਿੰਨੇ ਸਾਂਭਣਾ ਸੀ?
ਅਰੇ ਭੈਣ, ਮੇਰੀ ਗੱਲ ਸੁਣ, 2.5 ਕਿੱਲੇ ਮੇਰੇ ਜ਼ਮੀਨ ਦੇ ਸੀ, ਉਹ ਮੈਂ ਤੇਰੇ ਨਾਂ ਤੇ ਲਾਤੀ, ਉਹ ਤੂੰ ਵੇਚ ਵੂਚ ਕੇ ਹੁਣ ਤੂੰ ਸ਼ਹਿਰ ਆ ਗਈ ਆ, ਕੁਛ ਤੂੰ ਆੜ੍ਹਤੀਆਂ ਕੋਲ ਗਹਿਣੇ ਰੱਖਤੀ ਆ, ਤੇ ਸਭ ਕੁਝ ਮੇਰਾ ਹੀ ਆ ਇਹ।
ਨਾ ਤੇਰਾ ਕਿੱਥੋਂ ਹੋ ਗਿਆ? ਤੂੰ ਕਿਹਦੇ ਵਾਸਤੇ ਰੱਖਣਾ ਸੀ, ਹੈਂ?
ਰੱਖਣਾ ਸੀ ਮੈਂ ਭੈਣ, ਸਾਂਭੇ ਹੁੰਦੇ ਮੇਰਾ ਵੀ ਵਿਆਹ ਹੋ ਜਾਂਦਾ ਕਿਤੇ, ਤੇ ਮੈਂ ਵੀ ਕਿਤੇ ਸੋਹਣੀ ਐ ਲਿਆਉਂਦਾ, ਛੰਨ ਛੰਨ ਕਰਦੀ ਫਿਰਦੀ ਸਾਰੇ ਕਿਤੇ।
ਆਹੋ, ਜਿਹੋ ਜਿਹੇ ਤੇਰੇ ਲੱਛਣ ਨੇ, ਤੈਨੂੰ ਕਿੰਨੇ ਦੇਣੀ ਸੀਗੀ? ਛੰਨ ਛੰਨ ਕਰਦੀ। ਇਹ ਮੈਂ ਤੇਰੀ ਭੈਣ ਹੀ ਹੈ ਜਿਹੜੀ ਤੈਨੂੰ ਸਾਂਭ ਲਿਆ ਵਾ। ਕਿਤੇ ਕੱਲਾ ਬੈਠਾ ਹੁੰਦਾ ਤੇ ਹੁਣ ਕਿਤੇ ਪੈਲੀਆਂ 'ਚ ਹੀ ਲੰਮੇ ਪਿਆ ਹੁੰਦਾ।
ਚੱਲ ਕੋਈ ਨਹੀਂ, ਪੈਲੀ ਤੋਂ ਵੇਚ ਤੇ ਲੰਮੇ ਕਿੱਥੇ ਪਈ ਨਾਲ ਦੇ ਪਲਾਟ 'ਚ। ਤੂੰ ਦੇ ਪੈਸੇ ਦੇ, ਮੈਂ ਜਾਵਾਂ।
ਨਾ ਸਵੇਰੇ ਤੂੰ 500 ਰੁਪਈਆ ਖੜਿਆ ਸੀ, ਉਹ ਕਿੱਥੇ ਈ?
500 ਕਦੋਂ ਦਿੱਤਾ ਤੂੰ ਮੈਨੂੰ?
ਤੂੰ ਸਵੇਰੇ ਰਸੋਈ ਚੋਂ 500 ਕੱਢ ਕੇ ਖੜਿਆ ਕਿ ਨਹੀਂ ਖੜਿਆ?
ਆ ਤੇ ਉਹ ਸਮਾਨ ਵੀ ਤੇ ਲਿਆਂਦਾ ਸੀ ਥੋੜਾ ਜਿਹਾ।
ਕੀ ਲਿਆਂਦਾ ਸੀ? ਸਵੇਰ ਦਾ ਤੇ ਹੁਣ ਵੜਿਆ ਤੂੰ ਘਰ।
ਉਹ ਤੇ ਮੈਨੂੰ ਚੇਤਾ ਭੁੱਲ ਗਿਆ, ਸਮਾਨ ਲਿਆਂਦਾ ਸੀ ਪਰ ਮੈਂ ਕੋਈ।
ਕਿੱਥੇ ਆ?
ਉਹ ਮੈਨੂੰ ਲੱਗਦਾ ਕਰਨ ਨੇ ਲੈ ਲਿਆ ਸੀ 300 ਰੁਪਇਆ ਤੇ ਮੇਰੇ ਤੋਂ ਤੇ 200 ਬਚਿਆ।
ਮੈਂ ਕਰਾਂ ਕਰਨ ਨੂੰ ਫੋਨ, ਪੁੱਛਾਂ?
ਕਰ ਲਾ ਫੋਨ ਭੈਣ, ਮੈਨੂੰ ਉਹ ਬਾਅਦ ਚ ਪੁੱਛ ਲਈ, 200 ਦੇ ਮੈਂ ਜਾਵਾਂ।
ਦੇ ਦੇਣੀ 200 ਤੈਨੂੰ। ਜਾ ਇੰਜ ਕਰ, ਆਹ ਸਾਰੇ ਨਾ ਮੈਂ ਧੋਤੇ ਈ ਪਾਏ ਦਾਨ ਜੇ, ਕੋਠੇ ਪਾ ਕੇ ਆ, ਸੁੱਕ ਜਾਣ। ਮੈਂ ਥੱਕ ਗਈ ਬਾਰ-ਬਾਰ, ਮੇਰੇ ਕੋਲ ਨੀ ਕੋਠੇ ਚੜਿਆ ਜਾਂਦਾ, ਗੋਡੇ ਪੀੜ ਹੁੰਦੇ ਮੇਰੇ।
ਤੂੰ ਮੇਰੇ ਕੋਲ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ, ਜੀ ਹਜ਼ੂਰੀ ਕਰਾਉਂਦੀ ਰਹਿੰਦੀ ਆ ਥੋੜੇ ਜਿਹੇ 100-200 ਪਿੱਛੇ। ਤੇ ਤੂੰ ਇਹੋ ਤੂੰ ਮੇਰਾ ਵਿਆਹ ਕੀਤਾ ਹੁੰਦਾ ਨਾ ਟਾਈਮ ਨਾਲ, ਤੇਰੇ ਵਾਲ ਵੂਲ ਰੰਗਦੀ ਭਾਬੀ ਤੇਰੀ ਏਦਾਂ ਹੁੰਦਾ। ਚੱਲ ਤੂੰ ਮੇਰਾ ਨਹੀਂ ਕੋਈ ਸੋਚਣਾ, ਕਰਨ ਦਾ ਹੀ ਸੋਚ ਲਾ। ਨੂੰਹ ਹੀ ਲੈ ਆ ਆਪਣੀ, ਤਾਂ ਕੰਮ ਕੁਮ ਉਹ ਕਰਿਆ ਕਰੂ, ਮੈਨੂੰ ਚੰਗੇ ਲੱਗਦੇ ਆ ਕੰਮ ਕਰਨੇ?
ਕੋਈ ਨਹੀਂ, ਆ ਜੂਗੀ ਨੂੰਹ ਵੀ। ਪਹਿਲਾਂ ਜਿਹੜੇ ਕੰਮ ਤੇਰੇ ਤੂੰ ਹੀ ਕਰਨੇ ਆ।
ਫਿਰ ਦੇ ਨਾ, ਫਿਰ ਤੇਲ ਪਾਣੀ ਪਾਉਂਗਾ ਤੇ ਜਾਊਂਗਾ, ਕੋਠੇ ਕਿੱਦਾਂ ਜਾਵਾਂ?
ਤੇ ਕੋਠੇ ਜਾਣ ਨੂੰ ਵੀ ਤੇਲ ਚਾਹੀਦਾ ਤੈਨੂੰ?
ਆਹੋ, ਮੈਂ ਨਹੀਂ ਚੱਲਦਾ ਉੱਥੋਂ ਬਿਨਾਂ।
ਤੂੰ ਜਾ ਪਹਿਲਾਂ ਪਾ ਕੇ ਆ, ਦੇ ਦੇਣੀ। 100 ਰੁਪਈਆ ਹੈਗਾ ਹੀ ਮੇਰੇ ਕੋਲ, ਨਾਲੇ ਮੈਂ 200 ਨਹੀਂ ਦੇਣਾ।
100 ਹੀ ਦੇ।
ਆਹੋ।
ਉਹ ਚੱਲ ਸਾਰੇ ਹੀ ਦੇ ਦੇਗਾ। ਆ ਸਾਰੇ ਪਾ ਦਾਂ, ਤੈਨੂੰ ਹੀ ਪਾਵਾਂ ਸੁੱਕਣੇ ਕਵੇਂ ਤੇ।
ਵੇ ਗੱਲ ਸੁਣ, ਪੈਸੇ ਫੜਾ ਮੈਨੂੰ।
ਭੈਣ ਵੀ ਨਾ ਸਾਡੀ, ਆ ਲੈ ਆ ਤੇ ਉਹ ਲੈ ਆ, ਸਾਰਾ ਦਿਨ ਕੰਮ ਕਰਾਉਂਦੀ। ਆ ਪਿਆ ਸਿਆਪਾ ਖਾਨਾ, ਆ ਪੀ ਕੇ ਆਵਾਂ ਪੌਆ ਜਿਹਾ।
ਵੇਖ, ਪੈਰ ਇਹਦੇ ਲੱਗਣ ਨਹੀਂ ਡਏ ਤੇ ਚੜ੍ਹਦਾ ਜਾਂਦਾ ਈ, ਕਿਤੇ ਪੌੜੀਆਂ ਚੋਂ ਹੀ ਨਾ ਰਿੜ ਜੇ, ਹੋਰ ਬੰਨੇ ਨੂੰ ਜਾ ਪਵੇ। ਕੱਪੜੇ ਤੇ ਪਾਊਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ। ਛਣ ਛਣ ਕਰਦਾ ਫਿਰਦਾ ਈ, ਹੈਂ, ਛਣ ਛਣ ਵਾਲੀ ਭਾਲਦਾ ਈ। ਕਰਾਉਣੀ ਤੇਰਾ ਮੈਂ ਰਿਸ਼ਤਾ, ਤੇਰਾ ਰਿਸ਼ਤਾ ਕਰਾ ਕੇ ਤੇ ਮੈਂ ਆਪਣੀਆਂ ਬੇੜੀਆਂ 'ਚ ਵੱਟੇ ਪਾਉਣੇ ਆ। ਚਾਰ ਪੈਸੇ ਜੋੜ ਕੇ ਮੈਂ ਮਹਿਲ ਪਾਇਆ ਨਾ, ਤੇਰੀ ਜਨਾਨੀ ਵਾਸਤੇ ਪਾਇਆ ਮੈਂ। ਖਾਈ ਜਾ ਜਿਹੜੀਆਂ ਦੋ ਰੋਟੀਆਂ ਖਾਣੀਆਂ ਤੂੰ ਸਵੇਰੇ ਸ਼ਾਮ। ਰਹੇਂਗਾ ਤਾਂ ਤੂੰ 100-200 ਚ ਹੀ। ਲਿਆਊ ਮੈਂ ਆਪਣੀ ਨੂੰਹ ਰਾਣੀ, ਕਰਾਊ ਮੈਂ ਸੇਵਾ, ਵੇਖੀਂ ਸਹੀ। ਤੇਰੀ ਜਨਾਨੀ ਨੇ ਮੇਰਾ ਕੀ ਸਵਾਰਨਾ, ਆ ਗਈ ਤੇ ਸੂੰਜ ਕੇ ਲੈ ਜਾਊਗੀ। ਫੜ ਹੀ ਲਿਆਵਾਂ ਕਿਤੇ ਬੰਨੇ ਤੋਂ, ਡਿੱਗ ਹੀ ਨਾ ਪਵੇ। ਹਜੇ ਤਾਂ ਮੈਨੂੰ ਇਹਦੀ ਲੋੜ ਆ। ਹਜੇ ਤੇ ਕਈ ਚੀਜ਼ਾਂ ਪਈਆਂ ਵਿੱਚ ਜਿਹੜੇ ਮੈਂ ਇਹਦੇ ਸਾਈਨ ਕਰਾਉਣੇ ਆ ਤੇ ਮੁੰਡੇ ਦੇ ਨਾਂ ਕਰਾਉਣੇ ਆ। ਤੂੰ ਵੇਖੀ ਜਾਈਂ, ਲੈ ਕੇ ਹੀ ਆਵਾਂ ਆਪ ਹੀ।